ਨਹਿਰ 'ਚ ਕਾਰ ਡਿੱਗ ਪਈ ਬਾਈ, ਵੱਡਾ ਹਾਦਸਾ ਹੋ ਗਿਆ। ਤੁਸੀਂ ਦੇਖ ਸਕਦੇ ਹੋ ਆ ਸਾਈਡ ਤੇ ਰੇਲਿੰਗ ਲੱਗੀ ਹੋਈ ਹੈ, ਜਿਹੜੀ ਰੇਲਿੰਗ ਤੇ ਪਿੱਲਰ ਤੋੜਦੀ ਹੋਈ ਅ, ਜਿਹੜੀ ਗ- ਗੱਡੀ ਸੀ ਉਹ ਬਿਲਕੁਲ ਵਿੱਚ ਡਿੱਗ ਪਈ ਨਹਿਰ ਦੇ ਤੇ ਕਾਫੀ ਵੱਡਾ ਨੁਕਸਾਨ ਹੋ ਗਿਆ ਬਾਈ ਜੀ। ਆਜੋ ਤੁਹਾਨੂੰ ਦਿਖਾਉਂਦੇ ਆ। ਤੇ ਸਾਹਮਣੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਕਾਰ ਹੈ ਉਸ ਨੂੰ ਕ੍ਰੇਨ ਦੇ ਨਾਲ ਕੱਢਿਆ ਗਿਆ ਹੈ। ਸਾਹਮਣੇ ਤੋਂ ਕਾਰ ਅ, ਦਿਖਾਈ ਦੇ ਰਹੀ ਹੈ, ਕ੍ਰੇਨ ਦੇ ਨਾਲ ਚੱਕੀ ਹੈ, ਅ, ਨਹਿਰ ਦੇ ਵਿੱਚ ਡਿੱਗ ਪਈ ਬਾਈ, ਵੱਡਾ ਨੁਕਸਾਨ ਹੋ ਗਿਆ ਤੇ ਬੰਦੇ ਦੀ ਵੀ ਮੌਤ ਹੋ ਗਈ ਤੇ ਕਾਰ ਦੇ ਬਾਹਰੋਂ ਬੰਦਾ ਲੱਭਿਆ। ਬੰਦਾ ਗੋਤਾਖੋਰਾਂ ਦੀ ਟੀਮ ਪਹੁੰਚ ਚੁੱਕੀ ਹੈ, ਗੋਤਾਖੋਰਾਂ ਨਾਲ ਵੀ ਗੱਲ ਕਰਵਾਵਾਂਗੇ ਤੇ ਹੋਰ ਵੀ ਜਿਹੜਾ ਰੈਸਕਿਊ ਕਰ ਰਿਹਾ ਬੰਦਾ, ਹੋਰਾਂ ਦੀ ਵੀ ਭਾਲ ਜਾਰੀ ਹੈ, ਡੁਬਕੀ ਲਾ ਰਿਹਾ ਵਿਚਾਰਾ ਤੇ ਭਾਲ ਰਿਹਾ। ਤੁਸੀਂ ਦੇਖ ਸਕਦੇ ਹੋ ਬਾਈ ਜੀ, ਕਾਰ ਅ, ਰਤੀਏ ਦੀ, ਹਰਿਆਣੇ ਦੀ ਕਾਰ ਦੱਸੀ ਜਾ ਰਹੀ ਹੈ ਤੇ ਹੋਂਡਾ ਸਿਟੀ ਕਾਰ ਹੈ ਬਾਈ ਜੀ। ਆਹ ਏਅਰ ਬੈਗ ਦੇਖ ਸਕਦੇ ਹੋ ਖੁੱਲੇ ਹੋਏ ਨੇ ਤੇ ਕਾਫੀ ਵੱਡਾ ਨੁਕਸਾਨ ਹੋ ਗਿਆ ਬਾਈ ਜੀ। ਅ, ਬੰਦਾ ਟੋਹਾਣੇ ਤੋਂ ਰਤੀਏ ਨੂੰ ਜਾ ਰਿਹਾ ਸੀ। ਬਾਈ ਜੀ, ਕੀ ਚੱਕਰ ਹੋ ਗਿਆ?
ਉਹ ਬੰਦਾ ਡਿੱਗਿਆ ਯਾਰ।
ਅੱਛਾ, ਕਦੋਂ ਕੁ ਵੀਰੇ?
ਰਾਤ ਗਿਰੇ।
ਬਚਤ ਰਹੇਗੀ?
ਨਾ, ਖਤਮ ਹੋ ਗਿਆ ਬੰਦਾ, ਇੱਕ ਤੋਂ ਘੱਟ ਨਹੀਂ ਡੈਡ ਬੋਡੀ।
ਹੁਣ ਕੱਢੀ ਇੱਕ ਦੀ?
ਇੱਕ ਨਿਕਲ ਗਿਆ ਬਈ, ਇੱਕ ਰਹਿ ਗਿਆ।
ਇੱਕ ਰਹਿ ਗਿਆ। ਅੱਛਾ, ਉਹ ਮਤਲਬ ਲੱਭ ਨਹੀਂ ਰਿਹਾ ਵਿੱਚੋਂ?
ਨਾ, ਲੱਭ ਨਹੀਂ ਰਿਹਾ, ਇੱਕ ਲੱਭ ਰਿਹਾ, ਉਹ ਖਤਮ ਹੋ ਗਿਆ।
ਓਕੇ। ਟੋਹਾਣੇ ਤੋਂ ਰਤੀਏ ਨੂੰ ਜਾਂਦੀ ਹੈ ਵੀਰੇ ਇਹ ਨਹਿਰ ਤੇ ਅ, ਰਾਹ ਦੇ ਵਿੱਚ ਜਦੋਂ ਟੋਹਾਣਾ ਨਿਕਲਦੇ ਸਾਰੀ ਐਕਸੀਡੈਂਟ ਹੋਇਆ। ਥੋੜੀ ਦੂਰੀ ਗਿਆ ਸੀ ਅਜੇ, ਮਤਲਬ ਅੱਧਾ ਪੌਣਾ ਕਿਲੋਮੀਟਰ ਆਇਆ ਹੋਣਾ ਅ, ਲਹਿਰੇ ਅ, ਟੋਹਾਣੇ ਤੋਂ ਤੇ ਨਿਕਲਦੇ ਸਾਰੀ ਐਕਸੀਡੈਂਟ ਹੋ ਗਿਆ। ਅੱਗੇ ਜਿਹੜੀ ਟੀਮ ਹੈ ਗੋਤਾਖੋਰਾਂ ਦੀ ਉਹ ਲੱਗੀ ਹੋਈ ਹੈ ਲਗਾਤਾਰ, ਜਿਹੜੀ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਐਸ ਸਾਈਡ ਟੋਹਾਣਾ ਰਹਿ ਗਿਆ ਬਾਈ ਪਿੱਛੇ ਤੇ ਐਸ ਸਾਈਡ ਰਤੀਆ ਆ ਗਿਆ ਅੱਗੇ ਨੂੰ। ਤੇ ਆ ਮੈਂ ਤੁਹਾਨੂੰ ਦਿਖਾਉਣਾ ਕਿ ਕਿੱਥੋਂ ਕਿਵੇਂ ਰੇਲਿੰਗ ਤੋੜਦੀ ਹੋਈ ਜਿਹੜੀ ਕਾਰ ਹੈ ਉਹ ਵਿੱਚ ਡਿੱਗੀ ਆ ਬਾਈ ਜੀ। ਵੈਸੇ ਤਾਂ ਕਹਿੰਦੇ ਪਤਾ ਹੀ ਨਹੀਂ ਲੱਗਿਆ ਸੀ ਕਿਸੇ ਨੂੰ ਅ, ਕਿ ਅ, ਨਹਿਰ 'ਚ ਕ- ਜਿਹੜੀ ਨਹਿਰ 'ਚ ਕਾਰ ਡਿੱਗ ਪਈ। ਇਹ ਤਾਂ ਰੇਲਿੰਗ ਟੁੱਟੀ ਹੋਈ ਦੇਖ ਕੇ ਤੇ ਕਾਰ ਦੇ ਪ- ਟਾਇਰਾਂ ਦੇ ਨਿਸ਼ਾਨ ਦੇਖ ਕੇ।
ਬਾਈ ਰਤੀਏ ਦੇ ਦੱਸੀ
ਦੀ ਦੱਸੀ ਜਾਂਦੀ ਹੈ।
ਰਤੀ ਦੱਸੀ ਜਾ ਰਹੀ ਹੈ। ਅੱਛਾ, ਕਿੰਨੇ ਅ, ਗੱਡੀ 'ਚ ਕਿੰਨੇ ਬੰਦੇ ਸੀਗੇ?
ਕੋਈ ਪਤਾ ਨਹੀਂ ਲੱਗਾ, ਇੱਕ ਲਾਸ਼
ਕੋਈ ਵੀ ਨਿਕਲਿਆ, ਬਾਅਦ ਚ ਇੱਕ ਲਾਸ਼ ਨਿਕਲੀ ਹੈ ਬਈ ਹਜੇ।
ਹਜੇ ਜਾਰੀ ਹੈ, ਅੱਗੇ ਲੱਗ ਰਿਹਾ ਗੋਤਾਖੋਰ ਕੱਢਣ।
ਬਾਈ ਜੀ, ਜਦੋਂ ਸ਼ੱਕ ਹੋ ਗਿਆ ਕਿ ਇੱਧਰ ਸਾਧਨ ਡਿੱਗਿਆ ਹੋਇਆ ਲੱਗਦਾ ਹੈ, ਡਿੱਗੀ ਹੋਈ ਚੀਜ਼ ਹੈ, ਉਸ ਤੋਂ ਬਾਅਦ ਬਾਈ ਜੀ ਇਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਹੈ ਤੇ ਗੋਤਾਖੋਰ ਅੱਗੇ ਲੱਗ ਰਿਹਾ। ਆਹ ਜਗ੍ਹਾ ਦੇ ਉੱਤੇ ਨ, ਥੱਲੇ ਬੜੀ ਆ ਬਾਈ ਆ ਰੇਲਿੰਗ ਪੱਟ ਕੇ ਤੇ ਜਦੋਂ ਅ, ਮਤਲਬ ਸ਼ੱਕ ਦੇ ਆਧਾਰ ਤੇ ਇੱਥੇ ਭਾਲ ਕੀਤੀ ਗਈ ਤਾਂ ਵਾਕਈ ਇੱਥੋਂ ਕਾਰ ਲੱਭੀ। ਗੋਤਾਖੋਰ ਕਿੱਥੇ ਲੱਗ ਰਹੇ ਵੀਰੇ?
ਹੋਰ ਲੱਗ ਰਹੇ ਅੱਗੇ, ਉਹ ਸਾਹਮਣੇ, ਉਹ ਜਿੱਥੇ ਪੰਨੇ ਜੇ ਹੈ ਨਾ।
ਹਾਂ ਹਾਂ।
ਉੱਥੇ ਰੱਸਾ ਭਰ ਕੇ ਥੱਲੇ ਗਿਆ ਹੈ ਬੰਦਾ।
ਅੱਛਾ, ਗਿਆ ਹੋਇਆ ਥੱਲੇ। ਪਰਿਵਾਰ ਨੂੰ ਤਾਂ ਬਾਈ ਜੀ ਸਵੇਰੇ ਰਾਤ ਦੀ ਡਿੱਗੀ ਹੋਈ ਨਹਿਰ ਅ, ਨਹਿਰ ਚ ਕਾਰ ਸੀ ਤੇ ਸਵੇਰੇ ਪਰਿਵਾਰ ਨੂੰ ਜਦੋਂ ਇਹ ਗੱਡੀ ਕੱਢੀ ਗਈ, ਵਿੱਚੋਂ ਬੰਦੇ ਦੀ ਸ਼ਨਾਖਤ ਹੋਈ, ਉਸ ਤੋਂ ਬਾਅਦ ਜਿਹੜਾ ਪਰਿਵਾਰ ਨੂੰ ਦੱਸਿਆ ਗਿਆ ਤੇ ਪਰਿਵਾਰ ਆ ਰਿਹਾ। ਹਜੇ ਬੰਦੇ ਦੇ ਨਾਲ ਜਿਹੜਾ ਗੱਡੀ ਦੇ ਵਿੱਚ ਇਹ ਨਹੀਂ ਪਤਾ ਚੱਲ ਰਿਹਾ ਕਿ ਉਹ ਇਕੱਲਾ ਹੀ ਸੀ, ਦੋ ਸੀ ਜਾਂ ਚਾਰ ਸੀ ਜਾਂ ਪੰਜ ਸੀ। ਦੋਸਤੋ, ਹਜੇ ਇੱਕੋ ਹੀ ਲੱਭਿਆ ਹੈ, ਇਹ ਨਹੀਂ ਪਤਾ ਉਹੀ ਗੱਡੀ ਚਲਾਉਂਦਾ ਸੀ ਜਾਂ ਇਹਦੇ ਨਾਲ ਕੋਈ ਹੋਰ ਸੀ ਉਹ ਗੱਡੀ ਚਲਾਉਂਦਾ ਸੀ। ਤੁਸੀਂ ਦੇਖ ਸਕਦੇ ਹੋ ਬੜੀ ਜਿਹੜੀ ਲੋਕਾਂ ਦੀ ਭੀੜ ਇੱਥੇ ਉਮੜ ਕੇ ਆਈ ਹੈ ਕਿਉਂਕਿ ਨੁਕਸਾਨ ਬਹੁਤ ਵੱਡਾ ਹੋਇਆ, ਦਿਲ ਦਹਿਲਾ ਦੇਣ ਵਾਲਾ ਨੁਕਸਾਨ ਹੈ ਬਾਈ ਜੀ।
ਅ, ਬਿਲਕੁਲ ਜਵਾਨ ਮੁੰਡਾ ਸੀ ਜਿਹਦੀ ਡੈਥ ਹੋਈ ਹੈ। ਪਰਿਵਾਰ ਹਜੇ ਪਹੁੰਚਿਆ ਨਹੀਂ, ਪਰਿਵਾਰ ਪਹੁੰਚੂਗਾ, ਉਹ ਦੱਸੂਗਾ ਕਿ ਇਹਦੇ ਨਾਲ ਕੌਣ-ਕੌਣ ਸੀ, ਜਾਂ ਕਈ ਵਾਰੀ ਯਾਰ ਦੋਸਤ ਬਾਹਰ ਦੀ ਬਾਹਰ ਆ ਜਾਂਦੇ ਨੇ, ਇਸ ਤਰ੍ਹਾਂ ਵੀ ਕੋਈ ਬੰਦਾ ਹੋ ਸਕਦਾ ਹੈ। ਇਹ ਤਾਂ ਬਾਅਦ ਚੋਂ ਬਾਈ ਜੀ ਜਦੋਂ ਨਾ ਮੁੜਨਗੇ ਘਰੇ, ਹਨਾ, ਕੋਈ ਐਸਾ ਬੰਦਾ ਹੋਇਆ ਫੇਰ। ਆਜੋ ਆਪਾਂ ਗੋਤਾਖੋਰ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਤੁਸੀਂ ਗਏ ਸੀ ਥੱਲੇ ਬਈ?
हाँ जी। हाँ जी, हाँ जी, हाँ जी, हाँ जी।
ਤੁਸੀਂ ਗਏ ਸੀ ਨੀਚੇ? ਅੱਛਾ, ਕੀ ਬਣਿਆ?
जी, पहले ये गाड़ी निकाली है, फिर थोड़ी एक किले की ट्राई मारी।
अच्छा।
उसमें बंदा लब लिया।
एक?
हाँ, एक बंदा लब लिया है।
हाँ।
और इसका हमें पता नहीं है अब गाड़ी में बंदे कितने हैं।
कितने देर? अच्छा, अभी पता नहीं है।
हाँ, पता नहीं है।
कितनी देर पहले गिरी थी गाड़ी?
ये रात की गिरी हुई है शायद।
फिर पता कैसे चला कि यहाँ की गाड़ी गिरी हुई यहाँ पे?
ये जो आपने नहर में पैकेट लग रखे है, इनकी उससे शक हुई है भाई यहाँ गाड़ी गिरी है रात।
अच्छा, जैसे अ, गि, गिरी कहाँ से है गाड़ी?
हम्म। ये टूटे हुए ये वहाँ टूटे हुए है जी वहाँ।
अच्छा, वहाँ से टूटा हुआ है।
हाँ जी।
अच्छा, आपका कौन सा चैनल है?
मेरा यूट्यूब पे है जी बबली गोताखोर लुधियाना।
अच्छा,
मेरा मोबाइल नंबर है सतानवे दो सौ बानवे पचहत्तर नौ सौ।
ठीक है जी। अभी मतलब अ, हो सकता है और आदमी हो।
हाँ, हो सकता है अब
इनके घर वालों से कोई कांटेक्ट हुआ नहीं?
अब हुआ है एस एच साहब का, वो आएंगे, अगर बताएंगे और है साथ में इसके, फिर ट्राई मारेंगे।
हाँ।